ਗੁਰਦੁਆਰਾ ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਵਿਖੇ ਬੇਅਦਬੀ ਦੀ ਕੋਸ਼ਿਸ਼ ਕੀਤੀ ਗਈ ਹੈ। ਜੀ ਹਾਂ, CCTV ਸਾਹਮਣੇ ਆਈ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਇਸ ਸ਼ਖਸ ਦੇ ਵੱਲੋਂ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਪਹਿਲਾਂ ਇਹ ਸ਼ਖਸ ਆਉਂਦਾ ਹੈ, ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦਾ ਹੈ ਤੇ ਇਸੇ ਦਰਮਿਆਨ ਪਰਿਕਰਮਾ ਕਰਦਾ ਹੈ ਤੇ ਜਦੋਂ ਸੇਵਾਦਾਰ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਹੁੰਦੀ ਹੈ ਤੇ ਇਹ ਸ਼ਖਸ ਗੁਰੂ ਗ੍ਰੰਥ ਸਾਹਿਬ ਜੀ ਦੇ ਨਜ਼ਦੀਕ ਪਏ ਸਮਾਨਾਂ ਦੇ ਨਾਲ ਛੇੜਛਾੜ ਕਰਦਾ ਹੈ, ਜਿਸ ਤੋਂ ਬਾਅਦ ਸੇਵਾਦਾਰ ਅਰਦਾਸ ਖਤਮ ਕਰਨ ਮਗਰੋਂ ਇਸ ਸ਼ਖਸ ਦੇ ਨਾਲ ਗੱਲਬਾਤ ਕਰਦਾ ਹੈ ਤੇ ਇਸੇ ਦਰਮਿਆਨ ਇਹ ਸ਼ਖਸ ਸੇਵਾਦਾਰ ਦੇ ਨਾਲ ਬਦਸਲੂਕੀ ਕਰਦਾ ਹੈ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਇਸ ਸ਼ਖਸ ਨੂੰ ਗੁਰੂ ਘਰ ਤੋਂ ਬਾਹਰ ਕੱਢਿਆ ਜਾਂਦਾ ਅਤੇ ਦੱਸਿਆ ਜਾ ਰਿਹਾ ਕਿ ਸੰਗਤ ਦੇ ਵੱਲੋਂ ਵੀ ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਪੂਰੀ ਘਟਨਾ CCTV ਦੇ ਵਿੱਚ ਕੈਦ ਹੋਈ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਇਸ ਸ਼ਖਸ ਦੇ ਵੱਲੋਂ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸਦੀ ਕਿ ਇਸ ਸ਼ਖਸ ਤੇ ਇਲਜ਼ਾਮ ਨੇ ਕਿ ਇਸਨੇ 5 ਸਾਲ ਪਹਿਲਾਂ ਵੀ ਪਿੰਡ ਦੇ ਹੀ ਗੁਰੂ ਘਰ ਦੇ ਵਿੱਚ ਬੇਅਦਬੀ ਕੀਤੀ ਸੀ, ਜਿਸ ਤੋਂ ਬਾਅਦ ਇਸ ਨੂੰ 1 ਸਾਲ ਦੀ ਸਜ਼ਾ ਦਿੱਤੀ ਗਈ ਸੀ ਤੇ ਹੁਣ ਜਦੋਂ ਇਹ ਵਾਪਸ ਆਉਂਦਾ ਹੈ ਤੇ ਇਸ ਦੇ ਵੱਲੋਂ ਗੁਰਦੁਆਰਾ ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਵਿਖੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਸ਼ਖਸ ਨਜ਼ਦੀਕੀ ਪਿੰਡ ਥੋਥੀਆ ਤਹਿਸੀਲ ਬਾਬਾ ਬਕਾਲਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਇਸ ਸ਼ਖਸ ਨੂੰ ਮੌਕੇ ਤੇ ਹੀ ਸੰਗਤ ਦੇ ਵੱਲੋਂ ਕਾਬੂ ਕੀਤਾ ਜਾਂਦਾ ਹੈ, ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ।
ਅੱਜ ਨਾ ਸਵੇਰੇ ਤਕਰੀਬਨ 5 ਕੁ ਵਜੇ, 5, 5:15 ਦੇ ਕਰੀਬ ਆ, ਜਿਵੇਂ ਸੰਗਤ ਰੂਟੀਨ ਦੀ ਤਰ੍ਹਾਂ ਮੱਥਾ ਟੇਕਣ ਆਉਂਦੀ ਹੈ, ਉਹਨਾਂ ਵਿੱਚ ਵੀ ਇੱਕ ਜਿਹੜਾ ਬੰਦਾ ਸੀ ਉਹ ਮੱਥਾ ਟੇਕਣ ਆਇਆ। ਜਦੋਂ ਭੋਰਾ ਸਾਹਿਬ ਗਿਆ ਨਾ, ਭੋਰਾ ਸਾਹਿਬ ਜਿਹੜੇ ਸਾਡੇ ਡਿਊਟੀ ਵਾਲੇ ਸਿੰਘ ਸੀ, ਸੇਵਾਦਾਰ ਅਰਦਾਸੀਏ ਸਿੰਘ, ਉਹਦੇ ਨਾਲ ਜਾ ਕੇ ਉਹਨੇ ਥੋੜ੍ਹੀ ਬਦਸਲੂਕੀ ਕੀਤੀ। ਜਿਹੜੀ ਗੋਲਕ ਦੇ ਵਿੱਚ ਮਾਇਆ ਪਾਉਣ ਵਾਲੀ ਪੱਤੀ ਹੁੰਦੀ ਹੈ ਨਾ, ਉਹ ਪੱਤੀ ਫੜ ਕੇ ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ। ਤਾਂ ਉਸੇ ਟਾਈਮ ਸਾਡੇ ਸੇਵਾਦਾਰ ਨੇ ਦੂਜੇ ਸਿੰਘ ਜਿਹੜੇ ਡਿਊਟੀ 'ਤੇ ਨਾਲ ਸੀ ਉਹਨਾਂ ਨੂੰ ਬੁਲਾ ਕੇ ਉਹਨੂੰ ਤੁਰੰਤ ਉੱਥੋਂ ਬਾਹਰ ਕੱਢਤਾ। ਅਤੇ ਬਾਹਰ ਕੱਢ ਕੇ ਸੰਗਤ ਦੇ ਵਿੱਚ ਹੋਏ ਜਾਂਦਾ ਹੈ ਨਾ ਵੀ ਇਸ ਤਰ੍ਹਾਂ ਦੀ ਘਟਨਾ ਵਾਪਰੀ, ਅਤੇ ਸੰਗਤ ਨਾਲ ਵੀ ਉਹਦੀ ਮਤਲਬ ਹੱਥੋਂ ਪਾਈ ਹੁੰਦੀ ਰਹੀ ਬਾਹਰ। ਫਿਰ ਉਹਨੂੰ ਸੰਗਤ ਇੱਥੇ ਬਾਹਰ ਲਈ, ਉੱਥੋਂ ਛੁਡਾ ਛੁਡੂ ਕੇ ਭੱਜਿਆ, ਸਰੋਵਰ ਵੱਲ ਚਲਾ ਗਿਆ। ਇੱਥੋਂ ਸੰਗਤ ਕੋਲ ਜਦੋਂ ਬਾਹਰ ਹੀ ਲਿਆਂਦਾ ਗਿਆ ਨਾ, ਮੈਂ ਉਦੋਂ ਆਇਆ ਮੌਕੇ 'ਤੇ, ਮੈਂ ਜਦੋਂ ਤੁਰੰਤ ਪੁਲਿਸ ਨੂੰ ਫੋਨ ਕਰਕੇ ਉਹ ਪੁਲਿਸ ਦੇ ਹਵਾਲੇ ਕਰਤਾ। ਉਦੋਂ ਬਾਅਦ ਅਸੀਂ ਰਿਟਨ ਜਿਹੜੀ ਆਪਣੀ ਕਾਰਵਾਈ ਹੈ ਉਹ ਪੁਲਿਸ ਨੂੰ ਦੇ ਕੇ ਉਹਤੇ ਕਾਨੂੰਨੀ ਕਾਰਵਾਈ ਕਰਨ ਲਈ ਕਹਿੰਦਾ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਸ ਨਹੀਂ ਲੱਗਦਾ, ਦੇਖਣ ਨੂੰ ਤਾਂ ਲੱਗਦਾ ਵੀ ਨਸ਼ਈ ਆ ਬੰਦਾ, ਪਰੰਤੂ ਜਿਵੇਂ ਅਸੀਂ ਪਤਾ ਕੀਤਾ ਵੀ ਇੱਥੇ ਨੇੜੇ ਥੋਥੀਆਂ ਪਿੰਡ ਦਾ ਰਹਿਣ ਵਾਲਾ ਉਹ। ਉਹਨੇ 4-5 ਸਾਲ ਪਹਿਲਾਂ 2015-16 ਦੇ ਵਿੱਚ ਕਰੀਬ ਦੱਸਦੇ ਨੇ ਵੀ ਉਹਨੇ ਆਪਣੇ ਪਿੰਡ ਬੇਅਦਬੀ ਕਰਨ ਦੀ ਕੋਈ ਕੋਸ਼ਿਸ਼ ਕੀਤੀ ਸੀ। ਉਹਦੇ ਵਿੱਚ ਵੀ ਉਹ ਇੱਕ ਸਾਲ ਹੈ ਜਿਹੜਾ ਜੇਲ੍ਹ ਦੇ ਵਿੱਚ ਰਹਿ ਕੇ ਆਇਆ। ਇਸ ਕਰਕੇ ਲੱਗਦਾ ਵੀ ਉਹ ਖਬਰਾਂ ਕਿਹੜੀ ਨੀਤ ਨਾਲ ਆਇਆ ਹੋਵੇ। ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਰਪਾ ਕੀਤੀ, ਸਾਡੇ ਸਿੰਘ ਮੁਸਤੈਦ ਤੇ ਪੂਰੇ ਡਿਊਟੀ ਵਾਲੇ, ਅਤੇ ਉਹਨਾਂ ਨੇ ਤੁਰੰਤ ਜਿਹੜਾ ਐਕਸ਼ਨ ਲੈ ਕੇ ਉਹਨੂੰ ਮਿੰਟੋ ਮਿੰਟੀ ਬਾਹਰ ਕੱਢਤਾ। ਇਹੋ ਜਿਹੀ ਕੋਈ ਘਟਨਾ ਨਹੀਂ ਵਾਪਰੀ।